ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ, ਜਿਸ ਤਰ੍ਹਾਂ Bikram Singh Majithia ਦੇ ਉੱਤੇ ਵੱਡੀ ਕਾਰਵਾਈ ਕੀਤੀ ਹੋਈ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਤਾਂ ਤੁਹਾਨੂੰ ਦੱਸ ਦਈਏ ਜਿੱਥੇ ਭਗਵੰਤ ਸਿੰਘ ਮਾਨ ਵੱਲੋਂ ਇਹ ਵੀ ਕਿਹਾ ਜਾਂਦਾ ਹੈ ਕਿ ਮੈਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਲੋਕਾਂ ਦੇ ਫੋਨ ਆਉਂਦੇ ਨੇ ਕਿ ਤੁਸੀਂ ਬਹੁਤ ਵਧੀਆ ਕੰਮ ਕੀਤਾ ਹੈ Bikram Singh Majithia ਉੱਤੇ ਪੱਕੇ ਹੱਥ ਪਾ ਕੇ। ਜੇਕਰ ਦੂਸਰੇ ਪਾਸੇ ਗੱਲ ਕਰ ਲਈਏ ਤਾਂ ਲੰਮੇ ਸਮੇਂ ਲਈ ਜਿਹੜਾ ਹੈ Bikram Singh Majithia ਨੂੰ ਅੱਜ ਤਰਵੰਜਵਾਂ ਦਿਨ ਹੋ ਚੱਲਾ ਹੈ ਤੇ ਉਹ ਜਿਹੜੀ ਉਹਦੀ ਨਿਆਂ ਰਿਆਸਤ ਚੌਦਾਂ ਚੌਦਾਂ ਦਿਨਾਂ ਦੀ ਵਾਰ-ਵਾਰ ਵੱਧ ਰਹੀ ਹੈ, ਜਿੱਥੇ ਵੀਹ ਘੰਟਿਆਂ ਦੀ ਬਹਿਸ ਹੋਈ ਹੈ, ਜਿੱਥੇ ਉਹਨਾਂ ਦੇ Bikram Singh Majithia ਦੇ ਦਲੀਲਾਂ, ਵਕੀਲਾਂ ਵੱਲੋਂ ਦਲੀਲਾਂ ਅਪੀਲਾਂ ਵੀ ਰੱਖੀਆਂ ਗਈਆਂ, ਲੇਕਿਨ ਕਿਸੇ ਤਰ੍ਹਾਂ ਦੀ ਵੀ ਸੁਣਵਾਈ ਨਹੀਂ ਹੋਈ Bikram Singh Majithia ਦੇ ਹੱਕ ਦੇ ਵਿੱਚ। ਤੇ ਜੇਕਰ ਦੂਸਰੇ ਪਾਸੇ ਗੱਲ ਕਰੀਏ ਵਿਜੀਲੈਂਸ ਵੱਲੋਂ ਤੇ ਜਿਹੜੇ ਸਰਕਾਰੀ ਵਕੀਲਾਂ ਵੱਲੋਂ ਵੀ ਕਾਫੀ ਵੱਡੇ ਸਬੂਤ ਰੱਖੇ ਜਾਂਦੇ ਨੇ ਤੇ ਵਾਰ-ਵਾਰ ਜਿਹੜੇ Bikram Singh Majithia ਦੀ ਤਰੀਕ ਤਰੀਕ ਤੇ ਤਰੀਕ ਪੈ ਰਹੀ ਹੈ। ਜੇਕਰ ਗੱਲ ਕਰੀਏ ਤਾਂ ਅੱਜ ਫਿਰ Bikram Singh Majithia ਦੀ ਜਿਹੜੀ ਹੈ ਅੱਜ ਫਿਰ ਉਹਦੀ ਪੇਸ਼ੀ ਕੀਤੀ ਜਾਣੀ ਹੈ ਅਦਾਲਤ ਦੇ ਵਿੱਚ, ਲੇਕਿਨ ਤੁਹਾਨੂੰ ਦੱਸ ਦਈਏ ਜਿਹਦੇ ਚੱਲਦਿਆਂ Bikram Singh Majithia ਨੂੰ ਵਾਕਿਆ ਹੀ ਜਿਹੜਾ ਹੈ ਸਾਹ ਲੈਣਾ ਮੁਸ਼ਕਲ ਹੋਇਆ ਪਿਆ ਹੈ, ਕਿਉਂਕਿ ਇੱਕ ਪਾਸੇ Bikram Singh Majithia ਦਾ ਜਿਹੜਾ ਹੈ ਜਿਹੜੇ ਰਣਜੀਤ ਸਿੰਘ ਗਿੱਲ ਨੇ ਉਹਨਾਂ ਦੀਆਂ ਜਿਹੜੀਆਂ ਫਰਦਾਂ ਫਰੋਲੀਆਂ ਗਈਆਂ, ਕਾਗਜ਼ ਫਰੋਲੇ ਗਏ, ਡਾਕੂਮੈਂਟ ਫਰੋਲੇ ਗਏ, ਉਹਦੇ ਵਿੱਚ Bikram Singh Majithia ਫਸਦੇ ਨਜ਼ਰ ਆ ਰਹੇ ਨੇ। ਦੂਜੀ ਫਿਰ ਇਹ ਜਿਹੜੀ ਉਹਨਾਂ ਤੇ ਐਫ ਆਰ ਆਈ ਦਰਜ ਕਰ ਦਿੱਤੀ ਗਈ ਹੈ। ਤੇ ਜੇਕਰ ਗੱਲ ਕਰੀਏ ਤਾਂ Bikram Singh Majithia ਉੱਤੇ ਜਿਹੜੇ ਨੇ ਦਿਨ ਬ ਦਿਨ ਜਿਹੜਾ ਕੋਈ ਨਾ ਕੋਈ ਜੋ ਪੰਜਾਬ ਸਰਕਾਰ ਕਹਿ ਲਈਏ, ਵਿਜੀਲੈਂਸ ਕਹਿ ਲਈਏ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿ ਲਈਏ, ਤਾਂ ਹਰ ਇੱਕ ਸਬੂਤ ਨਵਾਂ ਖੜਾ ਹੋ ਜਾਂਦਾ ਹੈ। ਜੇਕਰ Bikram Singh Majithia ਨੂੰ ਜ਼ਮਾਨਤ ਮਿਲ ਵੀ ਜਾਂਦੀ ਹੈ ਤਾਂ ਉਹਨਾਂ ਦੇ ਆਪਦੇ ਵਕੀਲਾਂ ਦਾ ਕਹਿਣਾ ਹੈ ਕਿ ਉਹਨਾਂ ਤੇ ਪੰਜ ਚਾਰ ਤੋਂ ਪੰਜ ਕੇਸ ਹੋਰ ਤਿਆਰ ਹੋਏ ਪਏ ਨੇ, ਜਿਹਦੇ ਲੱਗਦਿਆਂ ਹੀ Bikram Singh Majithia ਨੂੰ ਕੋਈ ਸੁੱਖ ਦਾ ਸਾਹ ਨਹੀਂ ਆਇਆ। ਦੂਜੇ ਪਾਸੇ ਆਪਦਾ ਹੀ ਉਹਨਾਂ ਦਾ ਕਹਿ ਲਈਏ ਆਪਦਾ ਹੀ ਜੀਜਾ, ਆਪਦਾ ਹੀ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ, ਜਿਹਦਾ ਇੱਕ ਵੀ ਬਿਆਨ Bikram Singh Majithia ਜਿਹੜੇ ਦੇ ਹੱਕ ਦੇ ਵਿੱਚ ਨਹੀਂ ਆਇਆ ਤੇ ਨਾ ਹੀ ਕਿਤੇ ਉਹ ਮਾੜਾ ਚੰਗਾ ਬੋਲਦਾ ਨਜ਼ਰ ਆ ਰਹੇ ਨੇ ਜਿਹੜੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਆਪਣਾ ਡਰ ਬਣਿਆ ਹੋਇਆ ਹੈ ਕਿ ਜੇਕਰ ਮੈਂ ਕੋਈ ਬਿਆਨਬਾਜ਼ੀ ਕਰਾਂ ਤਾਂ ਕਿਤੇ ਮੇਰੇ ਤੇ ਉਲਟ ਵਾਰ ਨਾ ਹੋ ਜਾਵੇ, ਕਿਤੇ ਮੈਨੂੰ ਹੀ ਨਾ ਦਬੋਚ ਲਵੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਕਿਉਂਕਿ ਇੱਕ ਪਾਸੇ ਤਾਂ ਪੰਜਾਬ ਦੇ ਵਿੱਚ ਬੜੀ ਹਲਚਲ ਮਚਾਈ ਰੱਖੀ Bikram Singh Majithia ਨੇ, ਅਸੀਂ ਐ ਕਰ ਦਿਆਂਗੇ, ਅਸੀਂ ਉਹ ਕਰ ਦਿਆਂਗੇ, ਇੱਕ ਵਾਰੀ ਮੈਨੂੰ ਬਾਹਰ ਆਉਣ ਦਿਓ, ਤੁਹਾਨੂੰ ਆ ਕੇ ਦੱਸਾਂਗੇ ਪਤਾ। ਲੇਕਿਨ ਹੁਣ ਐਡੀ ਵੱਡੀ ਕਾਰਵਾਈ ਹੋ ਗਈ ਹੈ ਕਿ ਬਾਹਰ ਆਉਣਾ ਹੀ ਔਖਾ ਹੋਇਆ ਪਿਆ Bikram Singh Majithia ਦਾ।
ਜਿੱਥੇ Bikram Singh Majithia ਦੀ ਢਾਈ ਢਾਈ ਤਿੰਨ ਤਿੰਨ ਘੰਟੇ ਉਹਨਾਂ ਦੇ ਵਕੀਲਾਂ ਵੱਲੋਂ ਬਹਿਸ ਚੱਲਦੀ ਹੈ, ਦੂਸਰੇ ਪਾਸੇ ਸਰਕਾਰੀ ਵਕੀਲ ਹੁੰਦੇ ਨੇ, ਲੇਕਿਨ ਸੁਣਵਾਈ ਕਿਸੇ ਦੇ ਵੀ ਹੱਕ ਦੇ ਵਿੱਚ Bikram Singh Majithia ਦੇ ਨਹੀਂ ਪੈ ਰਹੀ। ਇੱਥੋਂ ਤੱਕ ਕਿ ਆਪਦੇ ਰਿਸ਼ਤੇਦਾਰਾਂ ਨੂੰ ਨਹੀਂ ਮਿਲਣ ਦਿੱਤਾ ਜਾ ਰਿਹਾ, ਆਪਣੇ ਸਮਰਥਕਾਂ ਨੂੰ ਨਹੀਂ ਮਿਲ ਪਾ ਰਹੇ। ਸਿਰਫ ਵਕੀਲਾਂ ਤੋਂ ਬਿਨਾਂ Bikram Singh Majithia ਦੇ ਮੱਥੇ ਕੋਈ ਬੰਦਾ ਨਹੀਂ ਲੱਗਣ ਦਿੱਤਾ ਜਾ ਰਿਹਾ। ਜੇਕਰ ਗੱਲ ਕਰੀਏ ਤਾਂ ਪ੍ਰਸ਼ੰਸਾ ਇੱਕ ਪਾਸੇ ਹੋ ਰਹੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਤੇ ਲੇਕਿਨ ਦੂਸਰੇ ਪਾਸੇ ਗਨੀਵ ਕੌਰ ਕਹਿ ਰਹੀ ਹੈ ਕਿ ਇਹ ਸਿਰਫ ਇਹਨਾਂ ਮੁੱਦਿਆਂ ਨੂੰ ਛੱਡ ਕੇ, ਦੂਜਿਆਂ ਮੁੱਦਿਆਂ ਨੂੰ ਛੱਡ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਸਿਰਫ ਇੱਕ Bikram Singh Majithia ਵਾਲਾ ਹੀ ਜਿਹੜਾ ਮੁੱਦਾ ਲੱਭ ਗਿਆ ਹੈ, ਕਿਉਂਕਿ ਹੋਰ ਤਾਂ ਕਰਨ ਕਰਾਉਣ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੋਲ ਕੁਛ ਹੈ ਨਹੀਂਗਾ। ਇਸ ਲਈ ਉਹਨਾਂ ਨੇ ਸਾਰਾ ਚਾਮ ਧਾਮ Bikram Singh Majithia ਦੇ ਸਿਰ ਤੋਂ ਹੀ ਜਿਹੜਾ ਹੈ ਵਾਹ ਵਾਹ ਖੱਟਣੀ ਸ਼ੁਰੂ ਕੀਤੀ ਹੋਈ ਹੈ। ਲੇਕਿਨ ਤੁਹਾਨੂੰ ਦੱਸ ਦਈਏ ਕਿ ਅੱਜ ਫਿਰ Bikram Singh Majithia ਦੀ ਸੁਣਵਾਈ ਹੈ, ਲੇਕਿਨ ਹੁਣ ਪਤਾ ਚੱਲੇਗਾ ਕਿ Bikram Singh Majithia ਨੂੰ ਔਰੰਜ ਸ਼੍ਰੇਣੀ ਮਿਲਣੀ ਹੈ, ਜ਼ਮਾਨਤ ਮਿਲਣੀ ਹੈ ਜਾਂ ਫਿਰ Bikram Singh Majithia ਫਿਰ ਜਿਹੜਾ ਹੈ ਦੁਬਾਰਾ ਤੋਂ ਜੇਲ੍ਹ ਦੇ ਵਿੱਚ ਕੈਦ ਰਹਿ ਸਕਦੇ ਨੇ। ਧੰਨਵਾਦ।